ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਐਵਰਗ੍ਰੀਨ ਸੂਟਾਂ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ, ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਕਰੇਪ ਦਾ ਜਿਹੜਾ ਆਲ ਓਵਰ ਸੂਟ ਰਹੇਗਾ, ਜਿਸ ਤੇ ਫੁਲਕਾਰੀ ਟਾਂਕੇ ਦਾ ਵਰਕ ਕੀਤਾ ਗਿਆ। ਬਾਟਮ ਪਲੱਸ ਸ਼ਰਟ ਪਲੱਸ ਦੁਪੱਟਾ ਹੋਏਗਾ ਪਿਓਰ ਚਨੌਨ ਦਾ, ਜਿਸ ਦੇ ਉੱਪਰ ਵੀ ਫੁਲਕਾਰੀ ਟਾਂਕੇ ਦਾ ਕੰਮ ਕੀਤਾ ਗਿਆ। ਪ੍ਰਾਈਸ ਰਹੇਗਾ ਸਿਰਫ 3390 ਰੁਪਏ, ਸ਼ਿਪਿੰਗ ਵੀ ਫ੍ਰੀ ਰਹਿਣ ਵਾਲੀ ਹੈਗੀ ਆ। ਇਹ ਵਾਲੇ ਸੂਟ ਹੋਣਗੇ ਪਿਓਰ ਚਨੌਨ ਦੀ ਫੁੱਲੀ ਐਮਬਰਾਇਡਰ ਜਿਹੜੀ ਸ਼ਰਟ ਰਹਿਣ ਵਾਲੀ ਹੈ, ਨਾਲ ਕਰੇਪ ਦੀ ਬਾਟਮ ਹੋਏਗੀ, 2.5 ਮੀਟਰ ਦੀ ਕੱਟ ਹੋਏਗੀ। ਔਰ ਇਹ ਵਾਲੇ ਸੂਟ ਹੈਗੇ ਜਿਹੜੇ ਰੈਡੀ ਕੀਤੇ ਗਏ ਆ, ਮਸਲੀਨ ਕਾਟਨ ਦੇ ਉੱਪਰ ਰਹਿਣ ਵਾਲੇ ਆ। ਬਾਟਮ ਸ਼ਰਟ ਦੇ ਉੱਪਰ ਹੋਏਗਾ ਜਿਹੜਾ ਪੈਚ ਦਾ ਔਰ ਥ੍ਰੈਡ ਦਾ ਕੰਮ ਰਹਿਣ ਵਾਲਾ, ਔਰ ਦੁਪੱਟਾ ਹੋਏਗਾ ਜੋ ਪਲੇਨ ਰਹਿਣ ਵਾਲਾ ਹੈ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਟਿਸ਼ੂ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੈਗਾ ਆ। ਔਰ ਇਹ ਵਾਲੇ ਜਿਹੜੇ ਸੂਟ ਹੈਗੇ ਪਿਓਰ ਕਾਟਨ ਦੀ ਜਿਹੜੀ ਸ਼ਰਟ ਹੋਏਗੀ, ਜਿੱਥੇ ਫਰੰਟ ਔਰ ਬਾਜੂ ਦੇ ਉੱਪਰ ਹੈਗਾ ਜਿਹੜਾ ਉਹ ਕੱਟ ਵਰਕ ਰਹੇਗਾ, ਔਰ ਬਾਟਮ ਦੇ ਉੱਪਰ ਥ੍ਰੈਡ ਔਰ ਕੱਟ ਦੋਨਾਂ ਦਾ ਕੰਮ ਰਹਿਣ ਵਾਲਾ। ਪ੍ਰਾਈਸ ਹੋ ਗਿਆ 1250 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਫੈਬਰਿਕ ਹੈਗਾ ਆ। ਤੁਸੀਂ ਇਹਨਾਂ ਨੂੰ ਵਿਦ ਦੁਪੱਟਾ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਐਕਸਟਰਾ ਜਿਹੜਾ ਹੈਗਾ ਆ ਉਹ ਪੇ ਕਰਨਾ ਪਏਗਾ। ਇਹਨਾਂ ਦੀ ਵੀ ਜਿਹੜੀ ਸ਼ਿਪਿੰਗ ਹੈਗੀ ਆ ਉਹ ਫ੍ਰੀ ਰਹਿਣ ਵਾਲੀ ਹੈ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਇਸ ਵੀਡੀਓ ਦੇ ਐਂਡ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਐਲੀਗੈਂਟ ਜਿਹੜੇ ਹੈਗੇ ਆ ਪੀਸ ਉਹ ਲੈ ਕੇ ਆਏ ਆ, ਤੇ ਬਣੇ ਰਹਿਣਾ ਵੀਡੀਓ ਦੇ ਐਂਡ ਤੱਕ ਜੀ। ਇਹ ਵਾਲੇ ਜਿਹੜੇ ਪੀਸ ਹੋਣਗੇ ਇਹ ਪਿਓਰ ਟਿਸ਼ੂ ਦਾ ਜਿਹੜਾ ਫੈਬਰਿਕ ਹੋਏਗਾ, ਸ਼ਰਟ ਦਾ ਡਿਜੀਟਲ ਪ੍ਰਿੰਟ ਦੀ ਹੋਏਗੀ, ਤੇ ਪਲੱਸ ਜਿਹੜਾ ਹੈਗਾ ਆ ਪਿਓਰ ਟਿਸ਼ੂ ਦਾ ਜਿਹੜਾ ਹੈਗਾ ਆ ਉਹ ਦੁਪੱਟਾ ਹੋਏਗਾ ਲਾਈਨਿੰਗ ਵਾਲਾ। ਇਹ ਵਾਲਾ ਹੋਏਗਾ ਜਿਹੜਾ ਫੈਬਰਿਕ ਪਿਓਰ ਕਾਟਨ ਦਾ ਚਿਕਨ ਦਾ ਹੋਏਗਾ, ਔਰ ਨਾਲ ਜਿਹੜਾ ਹੈਗਾ ਚਨੌਨ ਦਾ ਦੁਪੱਟਾ ਹੋਏਗਾ, ਡਿਜ਼ਾਈਨਰ ਦਾ ਦੁਪੱਟਾ ਰਹਿਣ ਵਾਲਾ। ਇਹਨਾਂ ਦਾ ਪ੍ਰਾਈਸ ਵੀ ਸੇਮ ਹੋਏਗਾ। ਪਿਓਰ ਗਿਜ਼ਾ ਕਾਟਨ ਦਾ ਜਿਹੜਾ ਆਲ ਓਵਰ ਸੂਟ ਹੋਏਗਾ, ਜਿਸ ਦੇ ਵਿੱਚ ਸੈਲਫ ਪ੍ਰਿੰਟ ਔਰ ਵਰਕ ਰਹਿਣ ਵਾਲਾ, ਨਾਲ ਔਰਗੈਂਜ਼ਾ ਦੇ ਦੁਪੱਟੇ ਲਗਾਏ ਗਏ, ਡਿਜ਼ਾਈਨਰ ਦੁਪੱਟੇ ਹੋਣਗੇ ਨਾਲ। 2370 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਸਾਰੇ ਹੀ ਪੀਸ ਬਹੁਤ ਹੀ ਜ਼ਿਆਦਾ ਐਲੀਗੈਂਟ ਹੈਗੇ ਤੇ ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੈਗੇ ਹੋ। ਔਰ ਇਹ ਵਾਲੇ ਜਿਹੜੇ ਪੀਸ ਹੋਣਗੇ ਇਹ ਵੀ ਪਿਓਰ ਮਸਲੀਨ ਕਾਟਨ ਦਾ ਜਿਹੜਾ ਸਟਾਫ ਹੋਏਗਾ, ਆਲ ਓਵਰ ਸਟਾਫ ਹੋਏਗਾ, ਜਿਸ ਦੇ ਵਿੱਚ ਹੈਗਾ ਥ੍ਰੈਡ ਦਾ ਕੰਮ ਹੋਏਗਾ ਤੇ ਨਾਲ ਦੁਪੱਟਾ ਹੋਏਗਾ। ਦੁਪੱਟੇ ਦੇ ਉੱਪਰ ਵੀ ਹੈਗਾ ਜਿਹੜਾ ਉਹ ਕੰਮ ਕੀਤਾ ਗਿਆ, ਥ੍ਰੈਡ ਦਾ ਕੰਮ ਹੋ ਗਿਆ। ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹਦਾ ਫੈਬਰਿਕ ਮਿਲ।